ਪਾਪਾ ਕਹਿੰਦੇ ਮੈਂ ਆ ਜਾਊਂਗਾ।
ਕੱਲ ਨੂੰ ਆਉਂਗਾ, ਕੱਲ ਨੂੰ, ਕੱਲ ਨੂੰ ਆਉਂਗਾ। ਲੈ ਦੇ। ਹਾਂ, ਮੈਂ ਕੱਲ ਨੂੰ ਆਊਂ। ਚੱਲ ਚੱਲ, ਕੱਲ ਨੂੰ, ਕੱਲ ਨੂੰ, ਕੱਲ ਨੂੰ ਆਊਂ ਪੁੱਤ। ਆ ਧੀ ਆ, ਚੱਲ ਆ ਲੈ ਪੈਨ ਲੈ, ਖੇਡ ਕਿ ਕਾਪੀ ਦੋ ਮੇਰੀ ਧੀ ਨੂੰ, ਕਾਪੀ ਦੋ।
ਚੱਲ ਆ ਕਾਪੀ ਤੇ।
ਚੱਲ ਕਾਪੀ ਦੋ ਮੇਰੀ ਧੀ ਨੂੰ, ਕਾਪੀ ਦੋ। ਕਰੋ ਚੈੱਕ ਖਲਾਰਾ। ਸਵੇਰ ਦੇ ਉੱਠੇ ਹੈ। ਇੱਕ ਉਹ ਮੇਰੇ ਵਾਲੀ ਬਟੇਰੀ, ਉਹ ਮੁੰਡਾ ਮੇਰਾ ਘੁੰਮਦਾ ਈ। ਉਹ ਮੁੰਡੇ ਮੇਰੇ ਇੱਧਰ ਆ
ਹਾਂ, ਹੁਣ ਬਜਰੀ ਖਰਾਬ ਹੋਣੀ।
ਓਏ।
ਪਾਪਾ ਤੇ ਗਈ ਆ। ਤੂੰ ਪਾਪਾ ਦਾ ਕੁੜੀਆਂ ਕੁੜੀਆਂ ਨਹੀਂ ਹੁੰਦਾ। ਪਾਪਾ ਨੂੰ ਦੱਸ ਕੇ ਆ ਜਾ।
ਪਹਿਲਾਂ ਇੱਧਰ ਆ Hargun. ਉਹਨੂੰ ਬੋਲ ਲਿਆ ਦੇ, ਉਹ ਬੋਲ ਲੈ ਰਹਿ ਗਈ ਉਹਦੀ ਉੱਥੇ ਹੀ। ਹੈਂ,
ਖੇਡਣ ਦੀ ਬੋਲ।
ਉਹ ਲੈ ਭੱਜ ਗਈ ਲੈ।
ਆ ਰਹੀ।
ਇੰਨੀ ਆ ਆ ਲਈ ਨੀ ਕਿਤੇ। ਕਿਹਦੀ ਬੋਲ ਹੈ? ਮੇਰੀ ਆ, ਮੇਰੀ ਆ, ਮੈਂ ਤੈਨੂੰ ਕਹਿਣ ਡਿਆ। ਲੈ ਲੈ ਲੈ, ਉਹ ਮਾਰੀ ਚੁੱਕ ਕੇ।
ਉਹਨੇ ਫੜ ਲੈਣੀ ਉਹ ਫੇਰ ਡੋਗੀ ਨੇ।
ਜਾ ਹੁਣ ਉਹਨੂੰ ਐਂਜਲ ਨੂੰ ਚੰਗਾ ਭਜਾਉਣ ਡਈ, ਭਾਰ ਘਟਾਉਣ ਡਈ ਐਂਜਲ ਦਾ। ਐਂਜਲ ਤੇਰਾ ਇਹਨੇ ਭਾਰ ਘਟਾਉਣਾ ਹੀ। ਸੁੱਟ ਲੈ, ਇਹ ਕਿੱਧਰ ਸੁੱਟਤੀ ਓ? ਆ ਉਹ ਨਾ ਨਾ ਦੇ ਦੇ, ਦਿੰਦਾ ਨਹੀਂ ਆ ਉਹ। ਦੇਤਾ ਆ, ਦੇ ਦੋ ਮੈਨੂੰ। ਇਹ ਕੀ ਆ?
ਬਾਜੀ।
ਬੈਲੂਨ? ਨਹੀਂ, ਬੈਲੂਨ ਨਹੀਂ ਆ।
ਸਪਾਈਡਰਮੈਨ।
ਹੈਂ?
ਸਪਾਈਡਰਮੈਨ।
ਸਪਾਈਡਰਮੈਨ ਆ।
ਮੈਂ ਨੇ
ਅੱਛਾ, ਫਲਾਉਣ ਡਿਆ, ਫਲਾਉਣ ਡਿਆ।
ਉਹ ਫੂ ਭਰਨ ਦੀ ਉਹ ਸਾਰਾ ਪਤਾ ਹੀ ਉਹਨੂੰ।
ਮੈਂ
ਉਧਰ ਵਿੱਚ ਚਾਤਰ ਵੇਖ ਕੀ ਕਰਨ ਡਈ ਉਹ।
ਮੈਂ ਪਾਲੂੰਗਾ ਫੂਕ।
ਓਏ, ਮੂੰਹ ਤੇ ਨਾ ਵੱਜ।
ਆਪੇ ਮੈਂ ਪਾਲੂੰਗਾ।
ਨਹੀਂ, ਮੇਰੀ ਕੁੜੀ ਨੇ ਨਹੀਂ ਦੇਣਾ।
ਬੜਿਆ ਬੜਾ ਖਿਆਲ ਰੱਖਦੀ ਹੁੰਦੀ ਦੇ ਦੇ।
ਇਹ ਦੇਖੋ, ਇਹ ਦੇਖੋ ਬਾਹਰ ਦੇਖੋ।
ਆ ਤੇ ਬਾਜੀ ਨੂੰ ਲਾ ਦੇ ਗੱਡੀ ਨੂੰ। ਆ ਕਿੱਥੋਂ ਲੱਗ ਟੁੱਟਾ ਆ ਸ਼ੀਸ਼ਾ ਦਾ ਟੁੱਟ ਗਿਆ ਪਰ ਗੱਡੀ।
ਅੱਛਾ, ਨਹੀਂ।
ਚੱਦਾ ਨਹੀਂ ਆ। ਲੈ ਚੱਦਾ।
ਨੌਨ ਸਟਿਕ ਆਹੋ, ਨੌਨ ਸਟਿਕ ਲਈ।
ਅਰੇ
ਫੇਰ ਪੰਜ ਸੌ ਰੁਪਇਆ ਪੈਣਾ ਵਿੱਚ। ਮੈਂ ਪਾ ਲਾ ਤੇ ਲੈ ਆ।
ਪੁਰਾਣਾ ਦੇ ਕੇ
ਨਾ, ਉਹ ਤਰ੍ਹਾਂ ਲਈ, ਪੁਰਾਣਾ ਕਿੱਥੇ ਦਿੱਤਾ?
ਅਰੇ ਮੈਂ ਅਰੇ
ਨਗਦੀ ਲਈ।
ਪੁਰਾਣਾ ਦੇ ਹੁੰਦੀ ਪਾ ਕੇ।
ਆਹੋ, ਉਹ ਤੇ ਕਿਹਾ ਮੈਂ ਤੇ ਪੁਰਾਣਾ ਦੇ ਦੇ, ਨਹੀਂ ਤੇ ਆਂਦੀ। ਓਏ।
ਕੀ ਕਰਾਂ ਇਹਨੂੰ? ਕਰਾਂ ਡੋਗੀ ਆ ਗਿਆ, ਉਹਨੂੰ ਮੈਂ ਕਹਾਂ ਵੀ ਇਹਨੂੰ ਲੈ ਜਾ, ਇਹਨੇ ਸਤਾ- ਸਤਾਇਆ ਬੜਾ ਹੀ। ਹੈਂ। ਇਹ ਕੀ ਆ? ਜਹਾਜ਼? ਅੱਛਾ, ਕਿਹਦਾ ਜਹਾਜ਼ ਹੈ ਇਹ?
ਲੋਕੋ ਕੇ ਲਈ ਲੋਕੋ ਕੇ ਲਈ ਚਾਰ ਰੋਟੀ ਆ।
ਉਹ ਪੁੱਠਾ ਚਲਾਉਣ ਡਈ ਤੂੰ ਤੇ। ਸਿੱਧਾ ਕਰ ਉਹਨੂੰ।
ਇੱਦਾਂ।
ਆ ਸਿੱਧਾ ਕਰ ਆਹ।
ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਤਿਆਰ ਸ਼ਿਆਰ ਹੋ ਗਏ ਆਪਾਂ ਹੁਣ, ਤੇ ਟਾਈਮ ਮੇਰੇ ਹਿਸਾਬ ਨਾਲ ਸਾਢੇ ਕੁ ਦਸ ਦੇ ਕਰੀਬ ਹੋ ਗਿਆ ਨਾ, ਸਾਢੇ ਦਸ ਜਾਂ ਗਿਆਰਾਂ ਦਾ ਟਾਈਮ ਹੋਣਾ ਆ। ਤੇ ਗੱਡੀ ਲਾਈ ਹੋਈ ਹੈ ਇੱਧਰ ਸਾਈਡ ਤੇ, ਪਹਿਲਾਂ ਸਵੇਰੇ ਇੱਥੇ ਲਾਈ ਸੀਗੀ, ਤਾਂ ਕਰਕੇ ਫਿਰ ਮੈਂ ਗਾਂਹ ਗੱਡੀ ਕਰਤੀ, ਕਿਉਂਕਿ ਦਰਵਾਜ਼ਾ ਜਿਹੜਾ ਨਹੀਂ ਬਾਹਰ ਨੂੰ ਖੁੱਲਦਾ, ਮੈਂ ਕਿਹਾ ਗੱਡੀ ਦੇ ਨਾਲ ਹੀ ਨਾ ਟੱਚ ਹੋ ਜਾਵੇ। ਸਵੇਰੇ ਡੈਡੀ ਹੋਣਾ ਜਾਣਾ ਸੀ ਆਪਣੀ ਡਿਊਟੀ ਕੰਮ ਤੇ, ਤੇ ਉਹ ਚਲੇ ਗਏ ਨੇ। ਆ ਇੱਕ ਵਾਰੀ ਪਾਣੀ 'ਚ ਭੇਲੇ ਆ ਕੱਪੜੇ ਬਦਲਤੇ ਆ, ਬੁਰਸ਼ ਕਹਿੰਦੀ ਕਰਨਾ ਮੈਂ ਹੈਂ।
ਜੇ ਹੁਣ ਉਧਰ ਨੂੰ ਗਈ ਤੇ ਵੇਖੀ ਫਿਰ।
ਆ ਵੀ ਲਾਗੇ ਸੋਟਾ ਰੱਖਿਆ, ਇੱਕ ਮਿੰਟ ਸੋਟਾ ਫੜਾਈ ਜਰਾ, ਇੱਕ ਮਿੰਟ ਰੁਕ ਜਾ Hargun, ਇੱਕ ਮਿੰਟ ਜਰਾ। ਹੁਣ ਮੈਂ ਵੇਖੀ ਗੇਟ, ਚੱਲ ਹਾਂ ਜਰਾ, ਕਿੱਧਰ ਨੂੰ ਜਾਨੀ ਮੰਮਾ। ਉਹ ਪੂਰਾ ਡਿਆ ਆਨੰਦ ਲੈਣ ਚਲ ਗਿਆ ਸੀ। ਆਓ ਵੇ, ਆਓ ਵੇਖੋ, ਓ ਇੱਧਰ
ਬੋਲਦਾ
ਖਾ ਲਓ, ਖਾ ਲਓ ਭਾਜੀ ਲੈ ਕੇ ਚੀਜੀ Hargun ਜੋਗੀ, ਖਾ ਲਓ, ਖਾ ਲਓ ਚੀਜੀ ਖਾ ਲਾ ਨਾ। ਹੁਣ ਕਿੱਧਰ ਚੱਲੀ ਆ? ਇੱਧਰ ਆ ਜਾ, ਇੱਧਰ ਆ ਜਾ। ਓਏ ਸ਼ਿਕਾਰੀ, ਚੀਜੀ ਖਾ ਲਾ। ਮੈਂ ਖਾਣਾ ਨਹੀਂ ਤੇ ਲੈ ਮੰਦੇ ਤੇ ਯਾਰ, ਇਹਨਾਂ ਨੇ ਖਾਣੀ ਨਾ। ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਆ, ਉਹ ਕੁਛ ਵੀ ਨਹੀਂ ਹੋਇਆ, ਲੈ ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ, ਨਹੀਂ ਕੁਛ ਵੀ ਨਹੀਂ ਹੋਇਆ।
ਆ ਵੇਖ ਆਈ
ਆ ਜਾ, ਆ ਜਾ, ਆ ਚੀਜੀ, ਚੀਜੀ ਖਾਈਏ, ਚੀਜੀ ਖਾਈਏ, ਚੀਜੀ ਖਾਈਏ, ਚੀਜੀ, ਚੀਜੀ ਖਾ ਲਓ, ਖਾ ਲਓ, ਖਾ ਲਓ, ਖਾਓ।
ਆ ਆ ਕੀ ਆ ਕੀ? ਹਾਏ ਬੂਟੇ ਬੂਟੇ, ਹਾਏ
ਆਏ ਆਏ ਬੱਬੂ, ਨਹੀਂ ਬੱਬੂ ਹੀ, ਬੱਬੂ ਹੀ, ਮੰਮਾ ਨੇ ਕਹਾ ਬੱਬੂ ਹੀ, ਬੱਬੂ ਫੜ ਲਓ ਬੱਬੂ। ਹਾਂ ਖਾ ਲਓ ਚੀਜੀ, ਖਾ ਲਓ ਛੋਦੇ।
ਆ ਲੈ ਚੀਜੀ।
ਹਾਏ ਹਾਏ ਬੱਬੂ, ਖਾ ਲਓ ਚੀਜੀ। ਕਿਹਦੀ ਚਾਹ ਦਾ ਖਾਓ।
ਹੂੰ
ਚਲੋ ਕਹਿੰਦੀ ਮੇਰੀ ਉਂਗਲ ਫਸਾ ਦੋ।
ਚਾ ਖਾਓ।
ਖਾ ਲਓ ਹੁਣ, ਖਾ ਲਾ ਹੁਣ, ਬੁੱਗੇ ਚ ਤੇ ਪਾ।
ਮੰਮੀ, ਬੋਤਲ ਚੰਗੀ ਤਰ੍ਹਾਂ ਧੋ ਲਿਓ। ਨਹੀਂ, ਭਾਵੇਂ ਸਾਬਣ ਨਾਲ ਧੋ ਲਓ।
ਆ ਖਾ ਦੁੱਧੂ ਆ ਦਿਆ, ਦੁੱਧੂ ਆ ਦਿਆ।
ਦੁਆਰੀਆ।
ਚਾ ਪੀਓ, ਪੀਓ ਦੁੱਧੂ। ਮੰਜੇ ਤੇ ਚੱਲ ਜਾ, ਮੰਮਾ ਕੋਲ ਚੱਲ ਜਾ।
ਸਿਆਲ ਨੂੰ ਦਿੱਤਾ ਹੈ ਮੁਝੇ ਫਿਰ ਸਿਆਲ।
ਇਧਰ ਕਹਿੰਦੇ ਮੇਰੇ ਵੀਰੇ ਸਮਗਰੀ ਆ ਗਈ ਏ। ਹੈਂ ਨਾ ਵੀ
ਆ ਰਿਹਾ।
ਆ ਕੁਲਚਾ ਕੀ ਖਾਣਾ ਹੈ? ਸਮੋਸਾ ਥੋੜੀ ਆ।
ਓਏ, ਉਹ ਕਿੱਥੇ ਮੋਟੂ ਪਤਲੂ? ਕਿੱਥੇ ਮੋਟੂ ਪਤਲੂ?
ਹਾਂ,
ਕਾ ਕਾ ਡੋਗੀ ਨੇ ਆ ਗਿਆ, ਕਾ ਡੋਗੀ ਨੇ ਆ ਗਿਆ।
ਆਹ ਡੋਗੀ ਨੂੰ ਖਵਾਤਾ ਹੀ।
ਲੈ ਲੈ।
ਚਲੋ ਚੱਲ, ਭਟੂਰਾ ਖਾ ਲਓ ਫਿਰ, ਭਟੂਰਾ, ਭਟੂਰਾ ਖਾ।
ਇਨਰ ਸਵੈਟਰ ਨੀਚੇ ਜਿਹੜਾ ਅੱਧੀਆਂ ਬਾਵਾਂ ਵਾਲਾ ਛਾਤੀ ਤੇ ਢੱਕਿਆ, ਤੇ ਇੱਕ ਜਿਹੜਾ ਬਸ ਇਨਰ, ਬਸ ਉਹ ਪਾਇਆ ਹੁੰਦਾ ਤੇ ਇੱਕ ਪਜਾਮੀ।
ਹੂੰ
ਬਾਕੀ ਸਵੇਰੇ ਉੱਠ ਕੇ ਪਾਉਂਦੀ ਮੈਂ।
ਨਹੀਂ, ਪੱਖਾ ਵੀ ਲਾਇਆ ਰਾਤੀ ਤਾਂ ਵੀ ਨਹੀਂ ਸੌਂਦੇ।
ਮੈਂ ਬੜੀ ਵਾਰੀ ਅਜਮਾਇਆ ਕਿ ਉਹਨੂੰ ਜ਼ਿਆਦਾ ਕੱਪੜੇ ਪਾ ਦੋ, ਉਸ ਰਾਤੀ ਸਾਰੀ ਰਾਤ ਨਹੀਂ ਉਹਨੇ ਸੌਣਾ।
ਹੂੰ।
ਮੈਂ ਕੱਪੜੇ ਬਹੁਤ ਰਾਤ ਨੂੰ ਘਟਾ ਕੇ ਹੀ ਸੌਂਦੀ ਹਾਂ।
ਆਏ ਡੋਗੀ ਆ ਗਈ। ਹਾਏ ਨਹੀਂ ਆਇਆ ਚੂਚੀ
ਉਹਦਾ ਕਮੀਜ਼ ਚੁੱਕ Hargun.
ਰਾਤੀ ਇਹਨੇ ਤੇ ਬੜੇ ਬੜਾ ਚਾਅ ਲਾਇਆ ਸੀ ਮਾਮੀ ਨਾਲ ਸੌਣਾ, ਉਹਨੇ ਸੌਣ ਹੀ ਨਹੀਂ ਦਿੱਤਾ
ਕੋ ਚੂਚੀ
ਕੀ?
ਕਿੱਡੇ ਨੇ।
ਮੈਂ ਤਾਂ ਸੋਫੇ ਤੇ ਸੁੱਤੀ ਹਾਂ।
ਸੋਫੇ ਤੇ ਸੁੱਤੀ ਫਿਰ ਮੈਂ ਕਿਹਾ ਚੱਲ ਹੁਣ ਸੋ ਗਏ।
ਤੁਸੀਂ ਵੀ ਬੜੀ ਲੇਟ ਸੁੱਤੇ ਰਾਤੀ।
ਨਹੀਂ।
ਨਹੀਂ।
ਆ ਤੂੰ ਕਰਨੀ ਕਣਕਣ ਫਿਰ।
ਆਹੋ, ਲੇਟ ਤੇ ਤੁਹਾਡੇ ਤੋਂ ਬਾਅਦ ਹੀ ਸੁੱਤਾ। ਨਹੀਂ, ਤੁਸੀਂ ਤੁਹਾਡੀਆਂ ਲਗਾ।
ਲੈ ਅੱਜ ਫਰੰਟ ਕੈਮਰੇ ਤੇ ਵੀਡੀਓ ਬਣਾਉਂਦੇ ਇੱਧਰ ਵੇ। ਆਵੇ ਆ ਕੌਣ ਹੈ ਪਹਿਲਾਂ ਦੱਸ। ਮੈਂ ਜਾਵਾਂ ਫਿਰ? ਚੰਗਾ ਫਿਰ ਮੈਂ ਚੱਲਿਆ, ਬਾਏ। ਜਾਵਾਂ?
ਲੈ ਚੀਜੀ ਚੀਜੀ।
ਇਹ ਕੀ ਆ? ਹਾਂ ਤੁਸੀਂ ਖਾ ਲਓ, ਤੁਸੀਂ ਖਾ ਲਓ।
ਖਵਾ ਕੇ ਖਾਂਦੀ ਹੈ। ਚੱਲ ਆ ਜਾ।
ਜਾਵਾਂ ਮੈਂ ਮੈਂ ਜਾਵਾਂ ਹੁਣ? ਬੱਛੀ ਪਾ ਦੋ। ਆਏ ਹੋਏ ਮੇਰੇ ਸ਼ਿੰਦਰੀ ਬੱਛੀ ਪਾਤੀ। ਘੁੱਟ ਕੇ ਪਾ ਦੇਣਾ ਬੱਛੀ, ਫਿਰ ਮੈਂ ਤੈਨੂੰ ਮਾਰਨਾ ਹੀ। ਘੁੱਟ ਕੇ ਦੋਵਾਂ ਹੱਥਾਂ ਨਾਲ।
ਰੋਟੀ ਖਾ ਕੇ
ਆਹਾ ਚੱਲ ਹੁਣ ਬਾਏ ਕਰ ਦੋ ਸਾਰਿਆਂ ਨੂੰ। ਇੱਧਰ ਫੋਨ 'ਚ ਬਾਏ ਕਰ ਦੋ।
ਬੈਗ ਦੇ ਬੈਗ।
ਕਾ ਪਾਪਾ ਚੱਲੇ ਆ।
ਪਾਪਾ ਚਲੇ।
ਦਾਦਾ ਨੂੰ ਕਹਦੇ, ਕਹ ਦਾਦਾ ਮੈਂ ਕ- ਪਰਸੋਂ ਆਉਂਗਾ।
ਘਰ ਬਹਿਣਾ ਨੀ ਹੁੰਦਾ।
ਓਕੇ। ਤੇ ਮੰਮਾ ਉਹ ਕੌਣ ਬੈਠਾ ਆ? ਜਾ ਚੱਲ ਜਾ, ਬਾਏ। ਜਾਵਾਂ ਮੈਂ? ਚੰਗਾ ਹੈ ਸੰਦੀਪ, ਮੈਂ ਚੱਲਿਆ ਬਾਈ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ, ਅਸੀਂ ਚੱਲੀਏ ਹੁਣ।
ਆਹੋ, ਚੰਗਾ ਜੀ।
ਚੰਗਾ ਐਂਜਲ, ਓਕੇ ਬਾਏ। ਸਤਿ ਸ੍ਰੀ ਅਕਾਲ ਐਂਜਲ।
ਕੁੜੀ ਨੂੰ ਇੱਧਰ ਫੜਾ ਕੇ ਜਾਓ ਮੈਨੂੰ।
ਓਕੇ, ਸਤਿ ਸ਼੍ਰੀ।
ਕੁੜੀ ਮਗਰ ਖਲੋਤੀ ਗੱਡੀ ਦੇ।
ਓਕੇ ਓਕੇ, ਚੰਗਾ ਜੀ,
ਚੰਗਾ, ਸਤਿ ਸ਼੍ਰੀ ਅਕਾਲ।
ਬਾਏ
ਛੱਡ ਕੇ ਜਾਣਾ ਹੀ।
ਬਾਏ। ਕੀ ਆਂਦਾ ਆ? ਬਾਏ।
ਬਾਏ ਕਰ, ਬਾਏ ਕਰ ਦੇ।
ਇੱਥੇ ਰਹਿ ਹੁਣ ਤੂੰ। ਲੈ, ਤੂੰ ਤੂੰ ਨਹੀਂ ਜਾਣਾ ਹੁਣ, ਤੂੰ ਇੱਥੇ ਰਹਿ, ਤੂੰ ਫੇਰ ਆਈ ਹੈਂ।
ਮਗਰ ਪੈਣ ਦੀ ਉਹ।
ਚੱਲ ਆ ਜਾ, ਆਇਆ ਆਇਆ ਆਇਆ, ਚੱਲ ਆ ਆ ਚ ਬੱਚੀ ਪਾਲਾ।
ਚਲੋ ਚਲੋ ਚਲੋ।
ਆ ਜਾ ਆ ਜਾ, ਆ ਗਿਆ ਮੇਰਾ ਬੱਗਾ, ਆ ਗਿਆ ਮੇਰਾ ਬੱਗਾ, ਆ ਗਿਆ ਆ ਗਿਆ। ਚਲੋ ਜੀ, ਕਿੱਥੇ ਹੁਣ? ਹਾਂ ਉਧਰ ਬਹਿਣਾ ਹੈ? ਤੇ ਬਹਿ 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 ਜਾ। ਮੰਮਾ ਨੂੰ ਬਾਏ ਕਰ ਦੋ ਫਿਰ।
ਬਾਏ।
ਮੰਮਾ ਨੂੰ ਕਰ ਦੇ, ਕਾ ਮੰਮਾ ਬਾਏ
ਮੰਮਾ ਬਾਏ।
ਬਾਏ ਕਰ। ਨਾਨੀ ਨੂੰ ਕਰ ਦੋ, ਕਾ ਨਾਨੀ ਬਾਏ।
ਆਟੀ।
ਕਾ ਐਂਜਲ ਬਾਏ।
ਜਬਾਲ।
ਤੇ ਬਾਏ, ਪਾਪਾ ਨੂੰ ਬਾਏ ਕਰ।
ਬਾਏ। ਜਾਵਾਂ ਮੈਂ? ਓਕੇ ਬਾਏ, ਕੱਲ ਨੂੰ ਆਉਂਗਾ, ਠੀਕ ਆ? ਲੈ ਗਈ।
ਕੀ ਕਹਿੰਦੇ?
ਮੈਂ ਕਿਹਾ ਮੇਰਾ ਚੂਹਾ ਆ ਗਿਆ ਈ। ਚੰਗਾ ਫਿਰ, ਓਕੇ ਬਾਏ।
ਹਾਏ, ਉਹ ਰੋਂਦੀ, ਕਹਿੰਦੀ ਪੈਨ ਦੇ ਦੋ।
ਚੰਗਾ ਫਿਰ।
ਕਹਿੰਦੀ ਪੈਨ ਦੇ ਦੋ।
ਹਾਂ ਉਹ ਵੀ ਹਾਏ, ਉਹ ਕਹਿੰਦੀ ਉਹ ਵੀ ਦੇ ਦੇ, ਪਤਾ ਨੀ ਕੀ ਸਮਾਨ ਹੋਰ ਮੰਗਣ ਡਈ ਏ।
Copy pen.
ਚੱਲ ਚੰਗਾ ਫਿਰ, ਠੀਕ ਆ, ਧਿਆਨ ਰੱਖੀ ਗੁੱਡੀਆ ਦਾ, ਚੰਗਾ।
ਚੰਗਾ।
ਓਕੇ। ਮੈਂ ਮੁੜ ਕੇ ਆਇਆ ਹੀ, ਮੇਰਾ ਚਾਰਜਰ ਰਹਿ ਗਿਆ ਸੀ। ਹਾਂ ਹਾਂ ਜਾਣਾ ਆ ਆ ਤੇਰੀ ਭਲੇ ਜਾਣਾ ਹੈ ਨਹੀਂ ਇਹਨੇ, ਉਹਦਾ ਘੜੀ ਪਰ ਮਜ਼ਾ ਜਿਹਾ ਲੈਣਾ ਹੈ। ਚੱਲ ਬਹਿ ਜਾ, ਚੱਲ ਜੀ, ਚੱਲ ਗਏ, ਚੱਲ ਗਏ। ਕਿੱਥੇ ਜਾਣਾ ਆ?
ਜਾ ਰੋਟੀ ਖਾ ਭਰਾਵਾ।
ਹੁਣ।
ਹੈਂ? ਅੱਛਾ, ਬਾਜ ਕੋ। ਮੈਂ ਕਿਹਾ ਚੱਲ ਕਿੱਥੇ ਜਾਣਾ? ਕਹਿੰਦੀ ਬਾਜ ਕੋ ਜਾਣਾ, ਤੇ ਬਾਜ ਕੋ ਜਾ।
ਮੈਂ ਨਹੀਂ ਚੱਲੀ, ਤੂੰ ਜਾਣਾ ਜਾ ਕੱਲੀ।
ਕੋ ਕੋ ਕਰਨੀ ਕਾ ਪਾਪਾ ਮਾਰੂਗਾ।
ਕਰਨੀ।
ਚੱਲ ਪੁੱਤ ਜਾ, ਹੁਣ ਮੈਂ ਜਾਵਾਂ, ਜਾ ਮੇਰੀ ਧੀ।
ਪਾਪਾ ਕਹਿੰਦੇ ਮੈਂ ਆ ਜਾਊਂਗਾ।
ਕੱਲ ਨੂੰ ਆਉਂਗਾ, ਕੱਲ ਨੂੰ, ਕੱਲ ਨੂੰ ਆਉਂਗਾ। ਹਾਂ, ਮੈਂ ਕੱਲ ਨੂੰ ਆਊਂ। ਚੱਲ ਚੱਲ, ਕੱਲ ਨੂੰ, ਕੱਲ ਨੂੰ, ਕੱਲ ਨੂੰ ਆਊਂ ਪੁੱਤ। ਆ ਧੀ ਆ, ਚੱਲ ਆ ਲੈ ਪੈਨ ਲੈ, ਖੇਡ ਖੇ। ਕਾਪੀ ਦੋ ਮੇਰੀ ਧੀ ਨੂੰ, ਕਾਪੀ ਦੋ।
ਚੱਲ ਆ ਕਾਪੀ ਤੇ।
ਚੱਲ ਕਾਪੀ ਦੋ ਮੇਰੀ ਧੀ ਨੂੰ, ਕਾਪੀ ਦੋ, ਕਾਪੀ ਦੋ।
ਮੈਂ ਕਿਹਾ ਚੁੱਪ ਕੀਤੀ, ਫੇਰ ਤੁਸੀਂ ਆ ਗਏ।
ਉਹ ਮੈਂ ਉਹ ਚਾਰਜਰ ਭੁੱਲ ਗਏ। ਚੰਗਾ, ਰੋਣ ਡਈ ਇਹਨੇ ਵਿਚਾਰੀ ਯਾਰ। ਭੂਰੀ ਵਾਲੇ ਬਾਬਾ ਜੀ ਨੇ ਆਹ ਚੀਜ਼ਾਂ ਬਹੁਤ ਵਧੀਆ ਬਣਾਤੀਆਂ ਨੇ ਆ ਸਾਹਮਣੇ। ਚੱਲ ਪਏ ਹੁਣ ਆਪਾਂ ਆਹ ਨਹਿਰ ਦੇ ਨਾਲ ਨਾਲ। ਜਿਹੜਾ ਭੂਰੀ ਵਾਲਿਆਂ ਨੇ ਬਾਬਾ ਜੀ ਨੇ ਆਹ ਕੰਮ ਕਰਵਾਇਆ ਨਾ, ਬਹੁਤ ਵਧੀਆ ਕਰਾਤਾ ਹੈ, ਸਾਫ ਸਫਾਈ ਨਾਲ ਹੀ ਹੋ ਗਈ ਬੜੀ। ਹੁਣ ਕਈਆਂ ਜਣਿਆਂ ਨੇ ਕਹਿਣਾ ਸੰਦੀਪ ਨੇ ਕਦੋਂ ਆਉਣਾ। ਸੰਦੀਪ ਨੇ ਆ ਇੱਕ ਅੱਧੇ ਦਿਨ ਚ ਆ ਜਾਣਾ, ਬਹੁਤਾ ਟਾਈਮ ਨਹੀਂ ਰਹਿਣਾ। ਸ਼ਾਇਦ ਕੱਲ੍ਹ ਨੇ ਇਹ ਕੱਲ੍ਹ ਦੀ ਦਿਹਾੜੀ ਰੁਕ ਕੇ ਪਰਸੋਂ ਜਾਂ ਚੌਥੇ ਦੇ ਵਿੱਚ ਚ ਆ ਜਾਣਾ, ਦੋ ਕੁ ਦਿਨਾਂ ਦੇ ਵਿੱਚ ਵਿੱਚ ਆ ਜਾਊਗੀ। ਆ ਇੱਥੇ ਪੁਲ ਲੱਗਾ ਆ ਬਣਨ ਤਰਨ ਤਾਰਨ ਤੋਂ ਆਪਣਾ, ਸੌਰੀ, ਤਰਨ ਤਾਰਨ ਤੋਂ ਕਹਿਣ ਡਿਆ, ਤਾਰਾਂ ਵਾਲੇ ਪੁਲ ਤੇ ਨਹਿਰ ਵੱਲ ਨੂੰ ਨਹੀਂ ਹੋਈਦਾ ਵੀ, ਇੱਥੇ ਪੁਲ ਲੱਗਾ ਆ ਬਣਨ, ਕਿਉਂਕਿ ਇੱਥੇ ਆਪਣਾ ਜਾਮ ਬੜਾ ਲੱਗ ਜਾਂਦਾ ਜੇ ਚੁਪਹਿਰਾ ਸਾਹਿਬ ਹੁੰਦਾ ਵਾ ਆਪਣਾ ਐਤਵਾਰ, ਤੇ ਉੱਦਣ ਸ਼ਹੀਦਾਂ ਸਾਹਿਬ ਤੋਂ ਸੰਗਤ ਨਿਕਲਦੀ ਆ, ਬਹੁਤ ਜਾਮ ਲੱਗ ਜਾਂਦਾ ਫਿਰ ਤੇ ਚਾਰ ਚਾਰ ਘੰਟੇ, ਦੋ ਦੋ ਘੰਟੇ ਜਾਮ ਨਹੀਂ ਨਿਕਲਦਾ ਵੀ। ਕਦੋਂ ਦਾ ਤੁਰਿਆ ਹੀ ਤੇ ਹੁਣ ਜਾਮ ਚੋਂ ਨਿਕਲਿਆ ਤੇ ਗੋਲਡਨ ਗੇਟ ਪਹੁੰਚਿਆ ਵਾਂ। ਤੇ ਮੈਨੂੰ ਸਲੂਨ ਤੋਂ ਫੋਨ ਆਈ ਜਾਂਦੇ ਆ, ਲਾਈਟ ਆਫ ਹੋ ਗਈ ਆ ਤੇ ਕਲਾਇੰਟ ਜਿਹੜੇ ਉਹ ਘਰੇ ਖੜਨੇ ਪੈਣੇ ਆ ਵੀ। ਆਪਣੇ ਟਰਾਂਸਫਾਰਮ ਚੇਂਜ ਹੋਣ ਡਿਆ ਵਾ, ਅੱਜ ਹੀ ਹੋਣੀ ਬੰਦ, ਫੇਰ ਆਉਣੀ ਸ਼ੁਰੂ ਹੋ ਜਾਣੀ ਆ। ਹੁਣ ਵੈਸੇ ਵੀ ਨਾ ਆਪਾਂ ਇੱਕ ਡੇਢ ਮਹੀਨੇ ਤੱਕ ਨਾ ਜਨਰੇਟਰ ਲੈ ਆਉਣਾ, ਸਾਊਂਡ ਸਾਊਂਡ ਪ੍ਰੂਫ ਨਹੀਂ ਜਿਹੜਾ ਬਿਨਾਂ ਸਾਊਂਡ ਤੇ ਠੁਕ ਠੁਕ ਬੜੀ ਕਰਦਾ ਆ, ਬਿਨਾਂ ਸਾਊਂਡ ਤੋਂ ਲੈ ਕੇ ਆਉਣਾ ਯਾਰ। ਅੰਮ੍ਰਿਤਸਰੋਂ ਵੇਖਾਂਗਾ ਵੀ ਬਣਦੀ ਹੋਈ ਗੱਲ ਤੇ ਕਿੰਨੇ ਕੁ ਤੱਕ ਹੈ। ਉੱਦਾਂ ਮੈਂ ਬਟਾਲਿਓਂ ਪਤਾ ਕੀਤਾ ਸੀਗਾ ਤੇ ਡੇਢ ਕੁ ਲੱਖ ਦਾ ਬਣਦਾ ਕੁਝ, ਹਜ਼ਾਰ ਰੁਪਈਆ ਘੱਟ ਡੇਢ ਲੱਖ ਦਾ, ਨੌ ਹਜ਼ਾਰ ਵਾਟ ਦਾ। ਜੇ ਕਿ ਅੰਮ੍ਰਿਤਸਰ ਕਿਸੇ ਬੰਦੇ ਨੂੰ ਪਤਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਮਿਲੂਗਾ ਤੇ ਕਿੰਨੇ ਕੁ ਤੱਕ ਨੌ ਹਜ਼ਾਰ ਵਾਟ ਦਾ ਹੋਵੇ ਤੇ ਉਹਦੀ ਬਾਡੀ ਜਿਹੜੀ ਪੂਰੀ ਕਵਰ ਕੀਤੀ ਹੋਵੇ, ਜਿੱਦਾਂ ਮਤਲਬ ਕੰਪਨੀ ਦਾ ਹੋਵੇ, ਪਤਾ ਨਹੀਂ ਕਿਹੜਾ ਐਚ ਤੋਂ ਹੀ, ਪਤਾ ਨਹੀਂ ਕਿਹੜਾ ਬ੍ਰਾਂਡ, ਮੈਨੂੰ ਹੁਣ ਯਾਦ ਨਹੀਂ ਹੋਣਾ, ਤੇ ਉਹ ਵਾਲੇ ਬ੍ਰਾਂਡ ਦਾ ਹੋਵੇ ਤੇ ਜ਼ਿਆਦਾ ਵਧੀਆ। ਦੇਸੀ ਨਹੀਂ ਲੈਣਾ ਮੈਂ, ਦੇਸੀ ਵੀ ਆਉਂਦੇ ਮੈਨੂੰ ਪਤਾ, ਦੇਸੀ ਨਹੀਂ ਲੈਣਾ। ਗੋਲਡਨ ਗੇਟ ਤੋਂ ਨਿਕਲਿਆ ਤੇ ਹੁਣ ਜਾਮ ਇੱਥੇ ਲੱਗ ਗਿਆ, ਇੱਥੇ ਤੇ ਉਦੋਂ ਹੀ ਜ਼ਿਆਦਾ ਲੱਗਾ ਯਾਰ ਵੱਡਾ ਜਾਮ ਹੈਂ। ਅੱਧਾ ਘੰਟਾ ਇੱਥੇ ਵੇਸਟ ਹੋਇਆ, ਬੜੇ ਚਿਰ ਦੇ ਯਾਰ ਨਿਕਲਿਆ, ਹੁਣ ਨਿਕਲਿਆ ਜਾਮ ਦੇ ਸ਼ਾਹ। ਵੇਖ ਲਾ ਜੇ ਉਸੇ ਰਾਹ ਤੇ ਤੁਰਿਆ ਫਿਰਦਾ ਹੈਂ। ਜਾਮ ਬ- ਬਹੁਤ ਜ਼ਿਆਦਾ ਲੱਗਾ ਸੀਗਾ। ਅਸਲ 'ਚ ਨਾ ਗੱਡੀ ਰਾਹ 'ਚ ਕੋਈ ਖਰਾਬ ਹੋ ਗਈ ਕਿਸੇ ਦੀ, ਵਰਨਾ ਗੱਡੀ ਉਹ ਖਰਾਬ ਹੋ ਗਈ ਰਸਤੇ ਦੇ ਵਿੱਚ, ਤਾਂ ਜਾਮ ਲੱਗਾ ਸੀਗਾ। ਇੱਕ ਬਤਾਲੀ ਤੇ ਪਹੁੰਚਿਆ ਸੀ।
ਹੁਣ ਚੱਲੇ ਆ ਘਰਾਂ ਨੂੰ, ਛੁੱਟੀ ਕਰ ਲਈ ਆਪਾਂ। ਯਾਰ ਮੈਂ ਰੋਜ਼ ਕਹਿੰਦਾ ਹੁੰਦਾ ਵੀ ਇੱਕ ਕਲੌਕ ਕੀ ਕਹਿੰਦੇ ਉਹ ਲਿਆਉਣਾ ਯਾਰ, ਤੇ ਉਹ ਲਿਆਉਂਦੇ ਨਹੀਂ ਆਪਾਂ।
ਜਦੋਂ ਸੱਤ ਵਜੇ ਹੋਵੇ ਟਨ ਛੁੱਟੀ ਹੋ ਗਈ, ਛੁੱਟੀ ਹੋ ਗਈ, ਛੁੱਟੀ ਹੋ ਗਈ ਹੈ।
ਆ ਨਾਲ ਹੀ ਨਾਲ ਹੀ ਤੁਸੀਂ ਆਪਣੀ ਬੋਰੀ ਬਿਸਤਰਾ ਗੋਲ ਕੀਤਾ, ਕਲਾਇੰਟ ਜਿਹੜੇ ਜਿੱਦਾਂ ਬਣੇ ਰਹਿ ਗਏ ਉਹ ਰਹਿ ਜਾਣ ਬੱਲੇ ਉਹ ਤੁਹਾਡੇ, ਤੁਸੀਂ ਦੌੜ ਜਾਓ ਨਾਲ ਹੀ।
ਨਾਲੇ ਘਰੇ।
ਹੈਂ
ਨਹੀਂ ਨਹੀਂ ਨਹੀਂ, ਇਦਾਂ ਦਾ ਕੋਈ ਨਹੀਂ ਭਰਾ। ਕਲਾਇੰਟ
ਇੱਕ ਕਲਾਇੰਟ ਨਾ ਸਾਨੂੰ ਬੂੰਦੀ ਦੇ ਗਿਆ ਤੇ ਉਹ ਹੁਣ ਨਾ ਮੈਡਮ ਮੈਡਮ ਹਿੱਸਿਆਂ 'ਚ ਕਰਨ ਡਈ ਸਾਰਿਆਂ ਨੂੰ ਆਵੇ। ਹੈਂ ਹੈਂ
ਉਹ ਕਲਾਇੰਟ ਚੰਗੇ ਯਾਰ, ਅਸੀਂ ਤਾਂ ਮਜ਼ਾਕ ਨਾਲ ਕਿਹਾ ਸੀ ਪਰ
ਤੇ ਸਾਰਿਆਂ ਨੂੰ ਕਹਿ ਦੋ ਵੀ ਜਿੰਨਾ ਮਤਲਬ ਕਿਤੇ ਫੰਕਸ਼ਨ ਬੂੰਦੀ ਲਿਆਇਆ ਕਰੋ ਜ਼ਰੂਰ।
ਹੁੰਦਾ ਭਰਾ ਬੂੰਦੀ ਜ਼ਰੂਰ ਲੈ ਕੇ ਆਇਆ ਕਰੋ।
ਸਹੀ ਗੱਲ ਨਹੀਂ, ਭਾਵੇਂ ਥੋੜੀ ਲੈ ਆਓ, ਉਹ ਨਹੀਂ ਗੱਲ, ਠੀਕ ਨਹੀਂ ਗੱਲ, ਲੈ ਕੇ ਜ਼ਰੂਰ ਆਓ।
ਨਹੀਂ ਠੀਕ ਆ ਉਸਤਾਦ ਜੀ, ਪਰ ਲੈ ਕੇ ਜ਼ਰੂਰ ਆਓ।
ਹੈਂ ਆ ਵੇਖੋ ਤੁਸੀਂ ਪੂਰਾ, ਮੈਂ ਕਹਿੰਦਾ ਭਰਮਪਾ ਬਣਾਇਆ ਨਹੀਂ ਲਿਫਾਫੇ ਪੂਰੇ।
ਆਹ ਵੇਖੋ ਜੀ ਭਾਜੀ, ਆਹ ਵੇਖੋ ਲਿਫਾਫੇ, ਲਿਫਾਫੇ ਦੀ ਕਮੀ ਨਹੀਂ ਹੈ, ਲਿਫਾਫੇ ਵਾਧੂ
ਆ ਇਹ ਪਿੰਡ ਨੂੰ ਵੰਡਣੀ ਹੁੰਦੀ ਜਿੱਦਾਂ, ਲਿਫਾਫੇ ਆਪਣੇ ਕੋਲ ਵਾਧੂ, ਤੁਸੀਂ ਮੈਂ ਇੱਕੋ ਚ ਪਾ ਕੇ ਲੈ ਆਓ ਵੱਡੇ ਚ, ਕਿ ਨਹੀਂ?
ਬਾਂਡੇ ਆਪੇ ਲੈ ਕਰਾਂਗੇ।
ਆ ਖੋਲ ਤਾਂ ਸਹੀ ਯਾਰ। ਲੈ ਵੀ ਆਪਾਂ ਨੂੰ ਕਹਿੰਦੇ ਆ ਗਿਆ ਵਿਆਹ, ਰਿਸ਼ਤੇਦਾਰ ਆਏ ਨੇ ਤੇ ਮੰਮੀ ਬਣਾ ਰਹੀ ਹੈ ਚਾਹ, ਬੂੰਦੀ ਲਿਆਂਦੀ ਹੈ, ਕੋਈ ਦੇਖ ਗਿਆ ਕਲਾਇੰਟ, ਕੋਈ ਦੇਖ ਗਿਆ। ਪ੍ਰਾਹੁਣੇ ਹੁਣੇ ਅਜੇ ਗਏ ਨੇ ਤੇ ਵਿਆਹ ਆ ਗਿਆ ਆਪਾਂ ਨੂੰ ਛੇ ਤਰੀਕ ਦਾ, ਤੇ ਜਾਵਾਂਗੇ ਭਾਈ। ਉਹ ਡੱਬਾ ਪਿਆ ਸਾਹਮਣੇ, ਵੇਹਨੇ ਆ। ਮੈਂ ਕਿਹਾ ਪ੍ਰਾਹੁਣੇ ਥੋੜੇ ਜਿਹੇ ਨਾ ਦੂਰ ਚੱਲ ਜਾਣੇ, ਫੇਰ ਹੀ ਖੋਲਦੇ ਆ।
ਕਾ
ਡੈਡੀ ਜੀ ਪੜ੍ਹ ਰਹੇ ਨੇ ਕਾਰਡ ਵਿਆਹ ਦਾ ਜਿਹੜਾ ਆਇਆ ਹੋਇਆ ਆ।
ਹੋਣਾ ਨੀਤ ਹੋਇਆ ਹੈ। ਅਜਿਹੇ ਸੁਭਾਗੀ ਸਮੇਂ ਆਪ ਜੈਸੇ ਸੱਜਣਾ।
ਅੱਜ ਹੋ ਗਿਆ ਇੰਡੀਆ ਦਾ ਕੰਮ, ਲੱਗਦਾ ਹਾਰ ਜਾਣਾ। ਲੈ ਫ੍ਰੀ ਹਿੱਟ ਦਾ ਕੱਢਤਾ ਜਲੂਸ, ਫ੍ਰੀ ਹਿੱਟ ਤੇ ਛੱਕਾ ਸੁੱਟਤਾ ਵਾਸ਼ਿੰਗਟਨ ਸੁੰਦਰ ਨੇ। ਮੇਰਾ ਤਾਂ ਡੈਡੀ ਦਾ ਮੈਚ ਬੜਾ ਫੇਵਰੇਟ ਹੈ। ਜਦੋਂ ਮੈਚ ਲੱਗਾ ਨਾ, ਮੈਂ ਸਲੂਨ ਹੀਗਾ, ਡੈਡੀ ਫੋਨ ਕਰੀ ਜਾਓ, ਆ ਜਾ ਯਾਰ ਮੈਚ ਵੇਖ ਲਾ, ਆ ਜਾ ਯਾਰ ਮੈਚ ਵੇਖ ਲਾ। ਮੈਂ ਤੇ ਹੁਣ ਪਿਓ ਪੁੱਤ ਮੈਚ ਡੇ ਆ ਵੇਖਣ।
ਮੈਂ ਵੇਖ ਲਾ ਕੇ ਮੈਂ ਵੇਖ ਲਾ ਕੇ ਇਹਨੇ ਨਾ ਜੀ ਲੱਗਾ ਰਹਿੰਦਾ, ਨਾਲੇ ਮਨ ਖੁਸ਼ ਹੁੰਦਾ।
ਨਾਲੇ ਡੈਡੀ ਦੋ ਜਣੇ ਹੋਣ ਨਾ ਤੇ ਬੰਦਾ ਉਹ ਗੱਲਾਂ ਕਰਦਾ ਰਹਿੰਦਾ।
ਵੇਖਣ ਦਾ ਮਜ਼ਾ ਮਜ਼ਾ ਹੀ ਵੇਖਣ ਦਾ ਤਾਂ ਕਹਿੰਦਾ ਉਹ ਗਿਆ ਈ, ਉਹ ਕੈਚ ਹੋ ਗਿਆ ਈ, ਉਹ ਛੱਕਾ ਸੁੱਟਤਾ ਈ, ਖੁਸ਼ੀ ਤਾਂ ਹੋਣੀ ਹੋਣੀ।
ਸਹੀ ਗੱਲ। ਤੇ ਜਦੋਂ ਜੇ ਮੇਰੀ Hargun ਹੋਵੇ ਤੇ ਉਹਨੇ ਗਿੱਧਾ ਪਾਈ ਜਾਣਾ, ਉਹਦਾ ਕੰਮ ਹੀ ਇਹੋ ਤਾੜੀਆਂ ਮਾਰ ਲੈ ਹੁੰਦਾ ਉਹਨੇ। ਉਹਨੇ ਲੈ ਇੱਕ ਹੋਰ ਸੁੱਟਤਾ ਸ਼ੇਰ ਨੇ, ਇਹ ਸੁੱਟਤਾ ਚੌਕਾ ਰੁਕਣ ਡਿਆ ਆ। ਆਹ ਤੇ ਹੋਈ ਨਾ ਗੱਲ, ਵੇਖੋ ਤੁਸੀਂ ਨੇਰੀ ਆਉਂਦੀ ਨੇਰੀ।
ਉਹ ਸਿੰਦਰ ਸਿੰਦਰ ਦਾ ਵੇਖ ਲਾ।
ਫੇਰ ਚੌਕਾ ਵਾਸ਼ਿੰਗਟਨ ਸੁੰਦਰ ਨੇ, ਇੰਡੀਆ ਜਿੱਤੂਗੀ ਲੱਗਦੀ ਗਾ। ਛੇ ਚਾਰ ਦਸ ਚਾਰ ਚੌਦਾਂ, ਚੌਦਾਂ ਚਾਰ ਡੇਢ ਚ ਕਿੰਨੇ ਹੁੰਦੇ ਆ?
ਹਾਂ,
ਅਠਾਰਾਂ, ਅਠਾਰਾਂ ਸਕੋਰ ਪਾਤੇ ਓਵਰ ਦੇ ਵਿੱਚ, ਨਜ਼ਾਰੇ ਵੱਜ ਗਏ। ਵੀ ਕਿਹੜਾ ਕਿਹੜਾ ਮੈਚ ਦਾ ਵੇਖਣ ਵਾਲੇ ਯਾਰ ਕਮੈਂਟ ਕਰਕੇ ਦੱਸਿਓ। ਵੇਖਣ ਚਲੋ ਸਾਰੇ ਡੇ ਹੋਣੇ ਮੈਚ, ਪਰ ਕੱਲ ਦਾ ਵੇਖ ਲੈਣਾ ਵਲੌਗ, ਕਿਉਂਕਿ ਕੱਲ ਨੂੰ ਆਉਣਾ, ਸਾਰੇ ਜਣੇ ਜ਼ਰੂਰ ਦੱਸਿਓ। ਚੰਗਾ ਭਲਾ ਇੰਡੀਆ ਜਿੱਤਣ ਡਿਆ, ਵਾਸ਼ਿੰਗਟਨ ਸੁੰਦਰ ਆਊਟ ਹੋ ਗਿਆ।
ਅਕਸਰ ਪਲੇਅਰ ਆਇਆ ਹੁਣ।
ਬਾਕੀ ਚਲੋ ਕੋਈ ਗੱਲ ਨਹੀਂ। ਬਾਕੀ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ।